ਹਾਂ ਠੀਕ ਹੈ, ਹੋ ਗਿਆ। ਤੇ ਕਾਪੀ ਕਿੱਥੇ
ਨਾਟਕ ਦਾ ਕੀ ਕਰੈਕਟਰ ਕਰ ਰਿਹਾ ਫਿਰ? ਬਲੌਗ ਬਣਾਈਏ ਆਪਾਂ। ਇਹਦਾ ਕਰੈਕਟਰ ਕਾਲੇ ਦਾ, ਇਹਦਾ ਠੀਕ ਆ।
ਗੇਦਾ?
ਇੰਨਾ ਤਕੜਾ
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਸ਼ੂਟ ਕਰ ਰਹੇ ਹਾਂ, ਜਿਹੜਾ ਬੰਦਾ ਕੈਮਰਾਮੈਨ ਕਰ ਰਿਹਾ ਹੈ ਨਾ, ਉਹ ਬਾਈ ਆਪਣਾ ਜਿਹੜਾ ਆਪਾਂ ਵੱਡੀਆਂ ਫਿਲਮਾਂ 'ਚ ਕੰਮ ਕਰ ਚੁੱਕਿਆ ਤੇ ਅੱਜ ਸਾਨੂੰ ਮਿਲਿਆ, ਬਹੁਤ ਖੁਸ਼ੀ ਹੋ ਰਹੀ ਹੈ ਸੱਚੀ।
ਸਾਨੂੰ ਬਹੁਤ ਕੁਝ ਸਿਖਾ ਵੀ ਰਿਹਾ
ਹਾਂ, ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਵੱਡੀਆਂ ਫਿਲਮਾਂ 'ਚ ਕੰਮ
ਕਰਕੇ ਫਿਰ ਸਾਨੂੰ ਨਾ ਥੋੜਾ ਜਿਹਾ ਇਹਨਾਂ ਮੂਹਰੇ ਘਬਰਾਹਟ ਜੀ ਹੋਈ ਜਾਂਦੀ, ਕਿਉਂਕਿ ਥੋੜੀਆਂ ਜਿਹੀਆਂ ਵੱਡੀਆਂ ਫਿਲਮਾਂ ਕਰਕੇ ਆਏ ਨੇ ਫਿਰ ਤਾਂ ਕਰਕੇ।
ਘਬਰਾਹਟ ਹੀ ਹੋ ਜਾਂਦੀ ਹੈ, ਸਾਥੋਂ ਨਾ ਸ਼ੂਟ ਨਹੀਂ ਹੋ ਰਿਹਾ। ਤੁਸੀਂ ਇਹਦੀ ਬਿੱਲਾ ਮਹਾਰਾਜ ਜਾ ਕੇ ਚੈਨਲ ਸਬਸਕ੍ਰਾਈਬ ਚੈੱਕ ਕਰਿਓ, ਸਟੋਰੀਆਂ ਰੋਜ਼ ਕੈਨੇਡਾ ਉੱਤਰਾਖੰਡ ਹੀ ਆਉਂਦੀਆਂ।
ਆ ਆ
ਤੇ ਆ ਮੇਰਾ ਬਾਈ ਆ ਹਨਾ
ਬਾਕੀ ਸਿਰ ਇਹਨਾਂ ਦੇ ਦੂਰ ਦੂਰ ਤਾਈਂ ਲਿੰਕ ਆ।
ਲਿੰਕ, ਹਾਂ ਜਗਰਾ ਜਿਹੜਾ ਉਹ ਕੀ ਸੀ ਉਹਦਾ ਨਾਂ, ਜੋਗਰਾਜ ਹਨਾ, ਜੋਗਰਾਜ
ਬਾਕੀ ਜੋਗਰਾਜ।
ਜੋਗਰਾ ਮੇਰੇ ਨਾਲ
ਉਹ ਬਾਈ ਦੇ ਨਾਲ ਰਹਿੰਦਾ ਰਿਹਾ, ਇਹਨਾਂ ਤੋਂ ਕੰਮ ਸਿੱਖਿਆ ਉਹ, ਚਾਹੇ ਇਹਨਾਂ ਦੀ ਉਮਰ ਥੋੜੀ ਆ ਪਰ ਕੰਮ ਇਹਨਾਂ
ਹਾਂ ਹਾਂ।
ਨਾ, ਉਹ ਏਡੀ ਵੱਡੀ ਗੱਲ ਨਾ ਕਹੇ ਭਰਾਵਾ, ਲੋਕਾਂ ਨੇ ਗਾਲਾਂ ਕੱਢਣਾ।
ਤੋਂ। ਤੇ ਬਾਕੀ ਤੁਸੀਂ ਦੱਸੋ ਜੀ।
ਬਾਕੀ ਸਿਰ ਜੀ ਹੁਣ ਸਾਨੂੰ ਇਹ ਦੱਸ ਰਹੇ ਆ ਗਿਆਨ ਆਪਦੇ ਬਾਰੇ ਵੀ ਮੈਂ।
ਉਹ ਦੱਸ ਰਹੇ ਵੀ ਕਾਲਜ 'ਚ ਜੀ ਦੂਜੇ ਸਾਲ ਤੋਂ ਹਟ ਕੇ ਪਹਿਲੇ 'ਚ ਦੁਬਾਰਾ ਲੱਗ ਗਏ,
ਹਾਂਜੀ ਹਾਂ, ਬਹੁਤ ਵੱਡੀ
ਪਦਵੀ ਹੈ ਜਿਹੜੀ ਹਾਸਲ ਕਰ ਲਈ।
ਪਦਵੀ ਆ, ਉਹ ਬਹੁਤ ਵੱਡੀ ਹਾਸਲ ਕਰੀ ਹੈ ਇਹਨਾਂ ਨੇ, ਇਸ ਕਰਕੇ ਬਹੁਤ ਕਾਲਜ ਨੂੰ ਮਾਣ
ਹਾਂ,
ਮੈਂ ਬਈ ਆਏ ਆ ਨਾ, ਪੜਨ ਦੀ ਕੋਈ ਉਮਰ ਨਹੀਂ ਹੁੰਦੀ,
ਆ ਹੋਣਹਾਰ ਵਿਦਿਆਰਥੀਆਂ ਨੂੰ।
ਨਾ ਨਾ ਬਸ ਤਾਈ
ਪੜਨ ਦੀ ਕੋਈ ਉਮਰ ਨਹੀਂ ਹੁੰਦੀ, ਠੀਕ ਆ ਨਾ?
ਬਸ
ਜਦੋਂ ਮਰਜ਼ੀ ਪੜ ਲੈਣਾ। ਹਟ ਲੈ,
ਬਣ ਗਿਆ ਬਸ ਓਏ।
ਪੜ੍ਹਨ ਦੀ ਤਾਂ ਨਹੀਂ ਹੁੰਦੀ, ਪੈਸੇ ਕੰਮ ਦੀ,
ਕੀ ਅੜ ਗਿਆ
ਇਹਦੇ ਪੈਸਾ ਅੜਕ ਗਿਆ ਗੱਲ 'ਚ।
ਪੈਸੇ ਖਰਾਬ ਕਰਨ ਦੀ ਕਾਹਨੂੰ ਉਮਰ।
ਲੈ ਮੁੰਡਿਆਂ ਦਾ ਹੋ ਗਿਆ ਸ਼ੂਟ, ਹੁਣ ਉਹ ਰਹਿ ਗਿਆ ਵਾਟਰ ਫੜ ਬਸ ਬਸ ਤਾਈ
ਪੈਸਾ ਬਥੇਰਾ ਬਈ, ਪੈਸਾ ਅੱਗ ਲਾ ਕੇ ਫੂਕ ਦਈਏ, ਪੈਸਾ ਅੱਗ ਲਾ ਕੇ ਫੂਕ ਦਈਏ। ਨਾਟਕਾਂ ਨੂੰ ਆਇਆ, ਚਲੋ
ਰਾਮਪੁਰੇ ਚੱਲਾਂਗੇ ਨਾ ਫਿਰ ਹੱਥ ਨੇ
ਖਾਲੀ ਕਰ ਲਾ ਨਾਟੇ ਟੇਡਾ,
ਖਾਲੀ ਕਰ ਲਾ ਨਾਟਕਾਂ ਦਾ ਢਿੱਡ।
ਬਿੱਲਾ ਪਾਰਟੀ ਕਰੀ ਹੈ ਪੀਣਾ ਨੀ।
ਮੈਜਿਕ ਮੂਮੈਂਟ ਲਿਆਵਾਂਗੇ ਅੱਜ, ਪੀਏਗਾ?
ਲੈ ਆਣੀ ਜਿਹੜੀ ਮਰਜ਼ੀ।
ਸਹੀ ਕਹਿਣਾ ਤੇਜੀ ਤੂੰ, ਚੱਲ ਕੋਈ ਨਾ ਬਾਬਾ ਭਲੀ ਕਰੂ। ਸਹੀ ਕਹਿਣਾ ਤੇਜੀ, ਮੈਂ ਸਹੀ ਕਹਿਣਾ ਤੇਜੀ ਤੂੰ, ਚੱਲ ਕੋਈ ਨਾ।
ਬੁਲਾਓ ਚ ਨਾ ਬਾਈ ਬੋਲਣਾ ਹੁੰਦਾ
ਉਹ ਸਹੀ ਕਹਿਣਾ ਤੇਜੀ, ਉਹ ਸਹੀ ਕਹਿਣਾ ਤੇਜੀ ਤੂੰ, ਚੱਲ ਕੋਈ ਨਾ ਬਾਬਾ ਭਲੀ ਕਰੂ।
ਹੈ ਨਾਟਕਾਂ ਜੀ।
ਪਰ ਸਾਲੀ ਜੱਸੀ ਕਿੰਨੀ ਚੂਤ ਭਰੀ ਜਾਂਦਾ ਹੈ।
ਬੁਲਾਓ ਉਜੜਾਇਆ ਫਿਰਦਾ ਨਾਟਕ
ਠੀਕ ਹੈ ਭਾਬੀ, ਚਾਹ ਲਿਆਉਣਾ
ਹੈ, ਉਜੜਾਇਆ ਫਿਰਦਾ।
ਉਹ ਕਬੂਤਰੀ ਟਾਈਮ
ਉੱਪਲੇ ਦਾ ਹੈ ਗਰਮੀ ਤਾਂ ਹੀ ਆ ਫਿਰ ਵੀ ਨਾ ਨੂੰ ਕੇ ਚੱਲਾਂਗੇ ਯਾਰ,
ਇਹ ਗਰਮੀ ਵਾਲੀ ਆ, ਗਰਮੀ ਵਾਲੀ ਆ, ਠੀਕ ਆ। ਭਾਵੇਂ ਨਾ ਤੌਲ ਕੇ ਖਰਾਬ ਕਰ ਦੇਗਾ ਸਾਡੇ।
ਉਹ ਹਾਂ, ਉਹ ਟਾਈਮ ਤਾਂ ਵਧੀਆ, ਉਹ
ਐ ਨਹੀਂ ਹੁੰਦਾ ਪੁੱਤ।
ਪੁੱਤ ਖੜ ਜਾ ਤੇਰੀ ਮੈਂ ਪਿਓ ਨੂੰ ਭੇਜਦਾ, ਮੈਂ ਕਿਹਾ ਪੁੱਤ ਬਣੇ, ਪੁੱਤ ਬਣਾਈ ਜਾਂਦਾ ਮੈਨੂੰ, ਗਰਾਰੀਆਂ ਭੋਰ ਦੂੰ ਤੇਰੀਆਂ ਉਹ।
ਟਾਈਮ ਤਾਂ ਵਧੀਆ ਕੱਢ ਤੇਜੀ ਵੀ ਬਾਜੀ
ਪਿਆਰ ਹੀ
ਉਹ ਲੱਕੀ ਉੱਡੀ, ਉਹ ਲੱਕੀ ਉੱਡੀ ਕਿਉਂ ਨਾ ਭਾਈ,
ਕਿਉਂ
ਕਹਿੰਦਾ ਨਾਲੀ ਨਹੀਂ ਬਣਾਉਂਦੇ, ਕਹਿੰਦਾ ਕਹਿੰਦਾ
ਤੂੰ ਪਿਆਰ ਹੀ ਇੰਨਾ ਕਰਦੀ
ਸਨ ਗਰਾਰੀਆਂ ਭੋਰ ਦੂੰ ਕਹਿੰਦਾ।
ਗਰਾਰੀਆਂ ਭੂਰ ਤੂੰ
ਆ ਦਿਲਬਰ ਕੋਲ ਹੀ ਸੀਗਾ ਮੇਰੇ ਜਿਹੜੇ ਮੁੰਡੇ ਦਾ ਮੁੰਡਾ ਕਹਿੰਦਾ ਗਰਾਰੀ ਉਡਾਊਂਗਾ ਮੈਂ, ਕਹਿੰਦਾ ਗਰਾਰੀਆਂ ਭੋਰ ਦੂੰ
ਆਓ ਮੈਂ
ਸਹੀ ਕਹਿਣਾ ਤੇਜੀ ਤੂੰ, ਚੱਲ ਕੋਈ ਨਾ ਬਾਬਾ ਭਲੀ ਕਰੂ।
ਮੈਂ।
ਕਹਿੰਦਾ ਡੈਡੀ ਕਹਿੰਦਾ ਜੀ
ਮੇਰਾ ਜਿਹੜੀ ਕਹਿੰਦਾ
ਮੈਂ ਇਹਨਾਂ ਦੀ ਮਾਰੀ ਠੀਕ ਹੈ ਆ ਲਓ।
ਖਾਲਾ ਖਾਲਾ ਢਿੱਡ ਭਰ ਜੂ ਤੇਰਾ।
ਯਾਰ ਅੜੀ ਉੜੀ
ਘਰੇ ਆਏ ਨੂੰ ਭੁਜੀਆ ਤੱਕ ਨਹੀਂ ਪੁੱਛਿਆ ਤੁਸੀਂ ਤਾਂ ਬਈ, ਚਾਹ ਕੱਲੇ ਕੱਲੇ ਪੀ ਗਏ।
ਸਾਰੀ ਚਾਹ ਪੀ ਗਿਆ ਬਈ।
ਫੜਾਇਆ ਨਹੀਂ ਤੈਨੂੰ ਬਾਅਦ ਚੋਂ।
ਕੋਈ ਇਹਨੇ ਦੇਖ ਲੈ, ਕਹਿੰਦਾ ਬਾਬੇ ਦਾ ਭੋਗ ਹੀ ਹੁੰਦਾ ਤੇ ਮਾੜਾ ਮਾੜਾ ਇੰਨੇ ਮੈਨੂੰ ਇੰਨੇ ਕੁ ਭੁਜੀਆ ਦੇ ਕੇ ਵਗਾ ਲਫਾਫਾ ਲੈ ਗਿਆ।
ਪਤਾ ਕੀ ਆ, ਬੰਦੇ ਦਾ ਧਿਆਨ ਰੱਖਦੇ ਆ ਜੀ, ਇਹਦਾ ਜਿਹੜਾ ਵਜਨ ਆ ਨਾ ਉਹ ਕੁਆਂਟਲ ਦੇ ਨੇੜੇ ਜਾਣ ਵਾਲਾ, ਤਾਂ ਕਰਕੇ ਤਲੀਆਂ ਚੀਜ਼ਾਂ ਤੋਂ ਦੂਰ ਰੱਖੀਦਾ ਇਹਨੂੰ।
ਉਹ ਹੋਰ ਕਿਨਾ ਬਾਬੇ ਬਾਹਲਾ ਤਲਿਆ ਖਾਣ ਲੱਗ ਗਿਆ ਯਾਰ, ਢਿੱਡ ਹੀ ਵਧੀਆ ਲੱਗਦਾ ਤੂੰ ਇਹ ਹੋਇਆ ਤੇ ਆਹ ਚੀਜ਼ਾਂ ਹੀ ਵਧਣ ਲੱਗ ਗਿਆ, ਆਹ ਚੀਜ਼ਾਂ ਹੀ ਵਧਣ ਲੱਗ ਗਿਆ।
ਆਇਆ ਆਜੋ ਓਏ।
ਉਧਰ ਨੂੰ ਮਾਰ ਪਾਸਾ।
ਓਏ ਡਾਇਲੋਗ ਤਾਂ ਤੇਰਾ ਆਏਂ ਆ, ਤੂੰ ਆ ਕੇ ਬੈਠੇਗਾ, ਕਹੇਗਾ ਓਏ ਲੱਕੀ ਕਬੂਤਰੀ ਵਧੀਆ ਟਾਈਮ ਕੱਢਦੀ ਆ। ਹਾਂ,
ਇਹ ਜੀ ਪ੍ਰੋਡਿਊਸਰ
ਅਸੀਂ ਆਏ ਐਕਟਰ, ਜਿਹੜੇ ਪਿੱਛੇ ਖੜੇ ਆ ਇਹ
ਨਹੀਂ, ਡਾਇਰੈਕਟਰ ਵੀ ਆ, ਰਾਈਟਰ ਵੀ ਆ,
ਐਵੇਂ ਕਹਿਣਾ ਵੀ ਲੱਕੀ ਕਬੂਤਰੀ ਵਧੀਆ ਟਾਈਮ।
ਐਕਟਰ ਆ ਟਪਾਲ ਤੇ।
ਆ ਐਕਟਰ ਆ ਸਾਰੇ ਇਹਨਾਂ ਦੇ।
ਉਹ ਮੈਨੂੰ ਕਹਿਣਾ ਸਾਲਿਆ ਕਿ ਕਬੂਤਰੀ
ਉਹ ਇਹਦਾ ਮੇਨ ਐਕਟਰ ਨਾਟਕ ਦਾ।
ਮੈਂ ਕੀ ਕਬੂਤਰੀ ਵਧੀਆ ਟਾਈਮ ਕੱਢਦੀ
ਇਹ ਮੂੰਹ ਜਿਹਾ ਕਾਹਤੋਂ ਕਰਦਾ ਹੁੰਦਾ ਯਾਰ ਇਹ?
ਉਹਦੇ ਕਰਕੇ ਸਾਰੇ
ਮੈਨੂੰ ਇਹ ਨਹੀਂ ਸਮਝ ਆਉਂਦੀ।
ਤਾਂ ਵਧੀਆ ਡਾਇਲੋਗ ਕਲਾ
ਇਹਦਾ ਮੂੰਹ ਪਤਾ ਕਿਹਦੇ ਨਾਲ, ਇਹਦੇ ਨਾਲ ਦਾ।
ਇਹਦੇ ਨਾਲ ਦਾ ਮੂੰਹ ਇਹਦਾ ਨਾਟਕ ਦੇ ਨਾਲ ਖਾਓ ਜਾ ਕੇ ਇਹਦੇ।
ਮੈਂ ਕਹੂੰਗਾ ਤੈਨੂੰ, ਹਾਂ ਟਾਈਮ ਤਾਂ ਵਧੀਆ ਕੱਢ, ਹਾਂ ਟਾਈਮ ਤਾਂ ਵਧੀਆ ਕੱਢਦੀ ਆ। ਇਹ ਬਾਜੀ ਵਾਲੇ ਦਿਨ ਵੀ ਮੰਗੀ ਉੱਡੀ ਨਾ
ਆਹ ਮੂੰਹ ਦੇਖ, ਮੱਝ ਮੂੰਹ ਕਰਦਾ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਤੁਹਾਡੇ ਸਾਹਮਣੇ ਇੱਕ ਇਹੋ ਜਿਹਾ ਬੰਦਾ ਪੇਸ਼ ਕਰਨ ਜਾ ਰਹੇ ਹਾਂ ਜਿਹਦੀ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਤਾ ਤੇ ਇਹਨੂੰ ਜਿਹੜੀ ਕਿਹੜੀ ਸੀਗੀ ਮੂਵੀ ਹਿੱਟ ਹੋਈ ਸੀਗੀ ਜਿਹੜੀ ਜੰਗਲ ਜੰਗਲ ਕੀ ਸੀਗੀ ਉਹ
ਜਾ ਜਾ।
ਮੋਗਲੀ।
ਮੋਗਲੀ, ਜੰਗਲ ਬੁੱਕ ਦੇ ਵਿੱਚ ਵੀ ਇਸ ਨੂੰ ਬੰਦੇ ਨੂੰ ਹਿੱਸਾ ਮਿਲਿਆ ਸੀਗਾ ਜੀ। ਇਧਰ ਨੂੰ ਕਰੀ ਮਾੜਾ।
ਇਹ ਮੋਗਲੀ ਆ।
ਨਹੀਂ ਨਹੀਂ, ਮੋਗਲੀ ਜਿਹੜਾ ਵੱਡਾ ਬਾਂਦਰ ਸੀ ਉਹ ਚ।
ਇਹ ਵੱਡਾ ਬਾਂਦਰ ਨਹੀਂ ਹੁੰਦਾ ਜਿਹੜਾ ਐਂ ਕਰਦਾ ਜੀ, ਉਹਦਾ ਇਹਨੂੰ ਰੋਲ ਮਿਲਿਆ ਸੀਗਾ। ਬਸ ਇਹ ਕਹਿੰਦਾ ਵੀ ਪੈਸਾ ਬਹੁਤ ਅੱਗ ਲਾਇਆ ਮੁੱਕਦਾ ਨਹੀਂ ਤੇ ਆਹ ਫਿਰਦਾ ਜੀ, ਛੋਟੀਆਂ ਮੋਟੀਆਂ ਫਿਲਮਾਂ ਕਰ ਲੈਣਾ, ਕਹਿੰਦਾ ਇੰਨੇ ਨਾਲ ਟਾਈਮ ਪਾਸ ਹੋ ਜਾਂਦਾ ਵੀ ਜ਼ਿੰਦਗੀ ਲੰਘਾਉਣੀ ਆ। ਪੈਸਾ ਤਾਂ ਕਹਿੰਦਾ ਅੱਗ
ਨਾ ਨਹੀਂ, ਛੋਟੀ ਮੋਟੀ ਨਹੀਂ ਕਹਿਣੀ, ਜਿਹੜੀ ਵੀ ਚੀਜ਼ ਆ ਵੱਡੀ ਆ।
ਓਏ ਚੱਲ ਇੱਧਰ ਕਰ ਤੂੰ,
ਵੱਡੀ ਆ ਵੀ, ਕਹਿੰਦਾ ਪੈਸਾ ਬਹੁਤ ਹੈ ਜੀ, ਤੇ ਤਾਂ ਹੀ ਹੁਣ ਇਹਦੇ ਨਾਲ ਸੰਨੀ ਰਲਾਈ ਵੀ ਹੁਣ ਇਹਦੇ ਨਾਲ ਖਾਊਗਾ।
ਹੈਲੋ, ਹੁਣ ਆ ਟਾਈਮ ਖਰਾਬ ਨਹੀਂ, ਹੁਣ ਆ ਟਾਈਮ।
ਚੱਲ ਇੱਧਰ ਕਰ ਤੂੰ,
ਇਧਰ
ਉਹਦੇ ਤੋਂ ਚੱਕ ਵੀਡੀਓ।
ਇਧਰ
ਹਣੀ ਤੋਂ ਹਣੀ ਤੋਂ।
ਹਾਂ ਚੱਲ ਓਏ ਅੱਗੇ ਹੱਥ ਕਰ।
ਵੱਟ ਦੇ ਲਾ ਮੁੱਛਾਂ ਨੂੰ।
1 2 3 ਐਕਸ਼ਨ।
ਉਹ ਲੱਕੀ ਵਧੀਆ ਕਰਦੀ ਆ ਕਬੂਤਰੀ ਟਾਈਮ। ਉਹ ਹਾਂ,
ਲਓ ਜੀ, ਨਾਟਕਾਰ ਸਾਡੇ ਨਾਲ ਬੈਠੇ ਆ। ਨਾਟਕਾਰ ਜੀ, ਸਾਨੂੰ ਕੁਝ ਕਹਿਣਾ ਚਾਹੋਗੇ ਜੀ ਤੁਸੀਂ? ਸਾਡੀ ਆਡੀਅੰਸ ਨੂੰ ਕੁਝ ਕਹਿਣਾ ਚਾਹੋਗੇ ਜੀ?
ਹਾਂਜੀ, ਇਹੀ ਕਹਿਣਾ ਚਾਹਾਂਗੇ ਫਿੱਟੇ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ
ਬਿੱਲੇ ਦੀ ਆਡੀਅੰਸ ਨੂੰ।
ਬਿੱਲੇ ਦੀ ਆਡੀਅੰਸ ਨੂੰ ਕਿ ਮਿਹਨਤ ਕਰੋ,
ਮਿਹਨਤ ਕਰੋ ਜਿਵੇਂ ਨਾਟਕਾਰਾਂ ਕਰਦਾ।
ਅੱਗੇ ਵਧੋ।
ਨਹੀਂ, ਮਿਹਨਤ ਹਰ ਜਗ੍ਹਾ, ਮਿਹਨਤ ਨਹੀਂ ਹਰ ਜਗ੍ਹਾ, ਕਈ ਵਾਰ ਸਕੀਮਾਂ ਵੀ ਲਾਉਣੀਆਂ ਪੈਂਦੀਆਂ ਬਈ, ਤੇ ਅੱਜ ਤੱਕ ਆਪਾਂ ਸਕੀਮਾਂ ਹੀ ਲਾਈਆਂ ਬਈ।
ਜਦੋਂ ਉਹਨੇ ਐਕਸ਼ਨ ਕਹਿਤਾ ਤੂੰ ਮਾਰ ਤੂੰ।
ਨਾਟਕ ਨਾਲ ਕੇਕ ਖਾ ਲਾ ਓਏ।
1 2 3 ਐਕਸ਼ਨ।
ਉਹ ਕੋਈ ਨਾ ਦੇਖੀ, ਮੈਂ ਚਾਹ ਲਿਆਉਣਾ। ਚੰਗਾ ਜਲਦੀ ਨਹੀਂ ਮੜੀ।
ਓਕੇ,
ਆ ਜਾ ਬਸ ਉਹਦੇ ਤੋਂ ਕੋਈ ਚੱਕਰ। ਆ ਜਾ।
1 2 3 ਐਕਸ਼ਨ।
ਅੱਲਾ।
ਓਏ ਹੁਣ ਤਾਂ ਵਧੀਆ ਕੱਢਦੀ ਆ ਟਾਈਮ, ਜੇ ਉਹ ਬਾਜੀ ਵਾਲੇ ਦਿਨ ਵੀ ਇੱਦਾਂ ਹੀ ਕੱਢ ਗਈ ਨਾ, ਫਿਰ ਬਾਜੀ ਆਪਣੇ ਹੱਥ 'ਚ ਹੀ ਹੈ।
ਉਹ ਟਾਈਮ ਕਿਉਂ ਨਾ ਕੱਢੂ ਭਾਊ, ਤੂੰ ਪਿਆਰ ਹੀ ਇੰਨਾ ਕਰਦਾ ਉਹਨਾਂ ਨੂੰ। ਇਹ ਪੰਛੀ ਤਾਂ ਯਾਰ ਪਿਆਰ ਦੇ ਭੁੱਖੇ ਹੁੰਦੇ ਆ।
ਉਹ ਸਹੀ ਕਿਹਾ ਤੂੰ ਵਿੱਕੀ।
ਹਾਂ, ਇੱਕ ਦੁਬਾਰਾ ਕਰ ਲੈਣਾ, ਸਹੀ ਕਿਹਾ ਤੂੰ।
ਕੋਈ ਨਹੀਂ ਫਿਰ ਤੂੰ ਨਾ ਮੁੱਕਾ ਕਰ। ਚੱਲ ਓਏ।
ਇਹ ਮੁੰਡੇ ਤਿਆਰ ਹੋਈ ਜਾਂਦੇ ਆ ਸਾਰੇ, ਨੀਕਰਾਂ 'ਚ ਤੁਰੇ ਫਿਰਦੇ ਆ। ਤੇ ਇਧਰੋਂ ਮੈਂ, ਮੇਰਾ ਨਾਂ ਕੀ ਰੱਖਿਆ?
ਤੇ ਫੇਸਬੁੱਕ ਤੇ ਉਹਤੇ ਹੈ ਨਾ ਵਿਊ 4000 ਰੁਪਏ, ਲਾਈਕ ਤਿੰਨ ਚਾਰ ਹੀ ਆਏ ਆ।
ਲਾਈਕ ਤਿੰਨ ਚਾਰ ਹੀ ਆ ਨਾ ਯਾਰ, ਕਮਾਲ ਦੀ ਗੱਲ ਆ। ਓਏ ਅੰਬ ਤੋੜ ਤੋੜ ਲਈ ਜਾਂਦੇ ਆ ਤਾਂ।
ਮੈਂ ਅਗਲਾ ਵਲੌਗ ਪਾ ਦੇ ਬਾਈ, ਲੋਕਾਂ ਦੀ ਮਾੜੀ ਗੱਲ ਹੈਗਾ, ਵੀਡੀਓ ਦੇਖ ਕੇ ਲਾਈਕ ਕੋਈ ਨਹੀਂ ਕਰਦਾ।
ਇਹ ਵੀਡੀਓ ਵਾਸਤੇ ਬੁਲਾਏ ਆ, ਅੰਬ ਤੋੜੀ ਜਾਂਦੇ ਆ। ਉਹ ਕੀ ਨਾਂ ਰੱਖਿਆ ਬਾਬੇ ਦਾ? ਨਾਂ ਕੀ ਰੱਖਿਆ ਮੇਰਾ? ਕਾਲੇ ਚ ਕੁੜਤੇ ਪੁੱਠਾ ਪਾ ਲਿਆ, ਸਾਧ ਹੀ ਪੁੱਠੇ ਆ ਤਾਂ ਨਕਲੀ ਸਾਧ ਆ, ਤਾਂ ਇੱਥੇ ਪਤਾ ਲੱਗ ਗਿਆ ਨਕਲੀ ਸਾਧ ਆ।
ਤੂੰ ਨਾ ਅੱਜ ਪੁੱਠਾ ਕਰਨਾ ਨਾ ਇਹਨਾਂ ਨੇ ਅੱਜ।
ਦੇ ਦੀਏ ਤੈਨੂੰ ਗਿੱਦੜ ਸਿੰਘੀ ਬਿੰਗ ਤੇ ਨੰਗੀ ਮੰਨੇ ਬਾਬਿਆਂ ਨੂੰ।
ਸਾਰਾ ਦਿਨ ਫੋਨ ਦੇ ਧੂਏ 'ਚ ਵੜੇ ਰਹਿੰਦੇ ਆ। ਕੰਮਕਾਰ ਕਰ ਲੋ ਬਈ।
ਇਹਦੇ ਪ੍ਰੈਸ ਵੀ ਮਾਰ ਲਿਆ ਕਰ ਕਦੇ।
ਪ੍ਰੈਸ ਵਾਲਾ ਬਹੁਤ ਦੂਰ ਆ, ਤਾਂ ਨਾਲੇ ਧੋਂਦਾ ਵੀ ਨਹੀਂ।
ਧੋਤੀ ਤਾਂ ਅਸੀਂ ਉਹ ਨਹੀਂ ਜਿਹੜੀ ਉਹ ਪਿਛਲੇ ਥੀਏਟਰ ਵੇਲ ਦੀ ਪੈਂਟ ਸ਼ਰਟ ਪਈ ਆ ਸਾਡੇ ਕੋਲੇ।
ਜਿੱਦੇ ਦੇ ਉਹ ਦਾਣਾ ਮੰਡੀ ਚੋਂ ਕਰਕੇ ਲੈਂਦਾ ਉਹਨੇ ਦੇ ਧੋਤੀ ਨਹੀਂ ਮੇਰੇ ਵਾਲੀ ਨੇ ਕੋਈ।
ਓਏ ਪੈਂਟ ਸ਼ਰਟ ਹੀ ਕਿੱਥੇ ਆ ਉਹ?
ਜਿਹੜੀ
ਉਹ ਪੈਂਟ ਖੱਟੀ ਜੀ ਅੱਜ ਲੈ ਕੇ ਜਾਊਂਗਾ।
ਪਤਾ ਨਹੀਂ ਬਈ।
ਮੱਲਾ ਤੈਨੂੰ ਦੇ ਦੇ ਕੋਈ ਗਿੱਦੜ ਸਿੰਘੀ ਬਿੰਗ ਤਨਗੀ ਮੰਨੇ ਬਾਬੇ ਨੂੰ। ਬਾਬੇ ਪਹਾੜਾਂ ਵਿੱਚੋਂ ਆਏ ਆ, ਹਿਮਾਲਿਆ ਦੀ ਜੜੀ ਬੂਟੀਆਂ ਰਗੜ ਕੇ ਪੀਸ ਕੇ ਸੁਰਮਾ ਬਣਾ ਕੇ ਲਿਆਏ ਆ। ਪਾ ਦੀਏ ਤੇਰੀ ਅੱਖਾਂ ਸੁਰਮਾ, ਤੇਰੀ ਅੱਖਾਂ ਹੋ ਜਾਣਗੀਆਂ ਤੇਜ਼, ਦੇਖਣ ਲੱਗ ਜੂ ਤੈਨੂੰ ਚੰਨ ਤੋਂ ਪਾਰ। ਬਾਬੇ ਇਹੋ ਜਿਹੀਆਂ ਜੜੀਆਂ ਬੂਟੀਆਂ ਦੇ।
ਓਹੋ ਭਾਈ, ਹੱਥ ਕੰਬਣ ਲੱਗ ਗਏ ਇਸ ਵੇਲੇ ਤਾਂ।
ਉਹ ਕੀ ਖਾਨਾ ਫਿਰ ਜੇ ਚਾਹ ਚੂ ਮੰਗਾ ਲਾ ਭਾਬੀ ਤੋਂ ਯਾਰ ਭੋਰਾ।
ਓਏ ਕਾਹਨੂੰ ਭਰਾਵਾ, ਇੱਥੇ ਤਾਂ ਮੈਨੂੰ ਆਪ ਨੂੰ ਨਹੀਂ ਜੁੜਦੀ। ਤੂੰ ਤਾਂਸ ਖੇਡਣੀ ਆ, ਖੇਡਦਾ ਨਹੀਂ, ਫਿਰ ਐ ਨਹੀਂ ਪਤਾ ਮਗਰੋਂ ਡਾਂਗ ਆਉਂਦੀ ਹੋਵੇ।
ਇੰਨੀ ਭੈੜੀ ਆ ਭਾਬੀ ਓਏ।
ਤੇ ਹੋਰ ਉਹ ਵਿਕਰਾ ਯਾਰ, ਮੇਰੀ ਤਾਂ ਸਾਲੀ ਢੂਈ ਬਹੁਤ ਦੁਖਦੀ ਆ ਯਾਰ।
ਉਹ ਹੁਣ ਨੀ ਦੁਖੂ, ਫੇਰ ਕਿਹੜੀ ਉਮਰ ਚ ਦੁਖੂ?
ਓਏ ਕਾਹਨੂੰ ਯਾਰ, ਹਲੇ ਤਾਂ ਜਵਾਨ ਪਿਆ ਭਾਈ, ਖੇਡਣ ਦੀ ਉਮਰ ਐ।
ਆਹੋ। ਆਹੋ, ਲੁੱਡੀ ਲਾਡੀ ਪਾ ਲਈਏ ਹੁਣ।
ਓਏ ਕਾਹਨੂੰ ਮਖੌਲਾਂ ਕਰਦਾ ਹੈ? ਉਹ ਭੋਲੇ।
ਕੱਟੀ ਇਹਦੇ ਵਿੱਚ।
ਓਏ ਕਾਹਨੂੰ ਭੋਲਿਆ ਝੇਡਾ ਕਰਦਾ? ਉਹ ਸੱਚ ਮੈਂ ਸੁਣਿਆ ਬਖਤਿਆਰੇ ਕੀ ਬਹੂ ਭੱਜ ਗਈ।
ਆ
ਤੇ ਹੋਰ ਤੇਰੀ ਅੰਬੋ ਦੱਸਦੀ ਸੀ।
ਉਹ ਨਾ ਮੈਂ ਸੁਣਿਆ ਸੀ ਨਾ ਬਾਹਰ ਬੂਰ ਦੀ ਫਾਈਲ ਲਵਾਈ ਸੀ ਉਹ ਮੁੰਡੇ ਨੇ, ਤਾਂ ਕੁੜੀ ਬਾਹਰ ਬਾਗੀ ਕਹਿੰਦੇ।
ਕੁੜੀ ਬਾਹਰ ਭੱਜ ਗਈ?
ਹਾਂ, ਕਹਿੰਦੇ ਚੂੜਾ ਚੜਾ ਜਾ ਉੱਥੇ ਹੀ ਰੁਕ ਗਿਆ ਇਹਦਾ ਤਾਂ ਏਅਰਪੋਰਟ ਤੇ। ਛੱਡ ਗਈ।
ਉਹ ਕਾਹਨੂੰ ਭਾਈ, ਗੋਰੇ ਆ ਉਹ ਤਾਂ ਚੰਗੇ ਚੰਗੇ ਰੋਲ ਦਿੰਦੇ ਆ।
ਹਾਂ, ਇਹ ਤਾਂ ਹੈ।
ਉਹ ਤੈਨੂੰ ਪਤਾ ਤਾਂ ਹੈ ਬਾਹਲੇ ਪੜ੍ਹੇ ਲਿਖੇ ਹੁੰਦੇ ਆ ਉਹ ਭਾਈ, ਬਾਹਲਾ ਕੁਛ ਆਉਂਦਾ ਉਹਨਾਂ ਨੂੰ ਤਾਂ।
ਹਾਂ,
ਆਪਾਂ ਇੱਥੇ ਟਾਈਮ ਪਾਸ ਕਰ ਲੈਂਦੇ ਆ ਤਾਸ਼ ਤੂਸ ਖੇਡ ਕੇ। ਉਹ ਤਾਂ ਭੈਣ ਨੇ ਬਹੁਤ ਗੰਦੀਆਂ ਗੰਦੀਆਂ ਗੱਲਾਂ ਕਰਦੇ ਨੇ ਭਾਈ।
ਉਹੀ ਤਾਂ ਗੱਲ ਆ। ਉਹੀ ਤਾਂ ਗੱਲ ਆ।
ਓਏ ਆਹ ਕਿਹੜੀ ਮੈਂ ਅਸੀਂ ਕਦੇ।
ਬਾਬਾ ਤੈਨੂੰ ਦੇ ਦਈਏ ਗਿੱਦੜ ਸਿੰਘੀ ਬਿੰਗ ਤਨਕੀ ਮੰਨੇ ਬਾਬਿਆਂ ਨੂੰ ਹਿਮਾਲਿਆ ਦੀ ਪਹਾੜੀਆਂ 'ਚ ਖੋਜਾਂ ਕਰਕੇ ਜੜੀ ਬੂਟੀਆਂ ਇਕੱਠੀਆਂ ਕਰਕੇ ਅੱਖਾਂ 'ਚ ਸੁਰਮਾ ਪਾ ਕੇ ਤੇਰੇ ਨਿਗਾਹ ਬਣਾ ਦਈਏ। ਜਨਾਨੀ ਤੈਨੂੰ 20 ਕੋਹ ਤੋਂ ਦਿਖਣ ਲਾ ਦਈਏ, ਦੇਖੀ ਤੇਰੇ ਸੁਰਮਾ ਐਸਾ ਅੱਖਾਂ 'ਚ ਪਾਵਾਂਗੇ, ਤੇਰੀ ਨਿਗਾਹ ਐਸੀ ਬਣਾਵਾਂਗੇ, ਤੂੰ ਤਾਂ ਦੁਨੀਆ।
ਕਿਤੇ ਕਿਤੇ ਨਾ ਮੈਨੂੰ ਬਾਹਲੀ ਹਾਸੀ ਆਉਂਦੀ ਆ ਯਾਰ। ਹੂੰ।
ਆਹ ਦੇਖ ਲਓ ਮਿੱਤਰੋ, ਕਹਿੰਦੇ ਬਿੱਲਾ ਕਰਾ ਰਿਹਾ ਨਿਗਾਹ ਚੈੱਕ।
ਸੀਰੀਅਸ ਹੀ ਕਹਿੰਦੇ ਹੋ ਤੁਸੀਂ, ਮੈਂ ਤਾਂ ਕਿਤੇ ਮਜ਼ਾਕ ਨਹੀਂ ਹੁੰਦਾ।
ਹਾਂ ਨਾਟਾ ਜੀ, ਕੀ ਲੈਣ ਆਏ ਹੋ ਤੁਸੀਂ ਇੱਥੇ? ਨਾਟਾ ਹੋਣੀ ਆਏ ਹੋਏ ਅੱਜ ਜੀ ਸ਼ੀਸ਼ਿਆਂ ਵਾਲੀ ਦੁਕਾਨ ਤੇ, ਆਹ ਹੱਥ ਐਨਕਾਂ ਵਾਲੀ ਦੁਕਾਨ ਤੇ।
ਉਹ ਐਨਕ ਦੇਖੀ ਕਿਹੜੀ ਲਈ ਓਏ?
ਕਹਿੰਦੇ ਉਹੀ ਲੈਣੀ ਹੈ ਜਿਹੜੀ ਔਜਲਾ ਲਾਉਂਦਾ।
ਆ ਦੇਖੀ ਲਾ ਕੇ।
ਸਿੱਟ ਨਾ ਦੇਈਂ ਕਿਤੇ, ਵਾਧੂ ਚ ਪੈਸੇ ਪਵਾ ਦੇ।
ਨਹੀਂ ਪਾਉਂਦਾ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਹਰ ਇੱਕ ਤਰ੍ਹਾਂ ਦੀ ਐਨਕ ਇੱਥੇ ਅਵੇਲੇਬਲ ਹੈ, ਜਿਹੜੀ ਮਰਜ਼ੀ ਲੈ ਜਾਓ, ਜਿਹੜਾ ਮਰਜ਼ੀ ਫਰੇਮ ਆ।
ਦੇਖ ਓਏ, ਘੈਂਟ ਲੱਗ ਰਹੀ ਆ। ਓਏ ਦੇਖੀ ਦਿਲਬਰ, ਓਏ ਘੈਂਟ ਲੱਗਦੀ ਐਨਕ ਦੇਖੀ। ਤੇ ਛੋਟੀ ਆ।
ਅਤੇ ਘੜੀਆਂ ਵੀ ਮਿਲਦੀਆਂ, ਹਰ ਤਰ੍ਹਾਂ ਦੀ ਘੜੀ ਹੈ ਜਿਹੜੀ ਮਰਜ਼ੀ।
ਦੇਖ ਦੇਖ ਤਾਂ ਲੈ, ਛੋਟੀ ਆ ਕਿ
ਆਹ ਹੈ ਨਾੜਾ ਦੇਖ ਲਓ ਜੀ, ਪ੍ਰੇਮ ਢਿੱਲੋਂ ਹੀ ਲੱਗਦਾ, ਹੱਥ ਕਰਾਈ ਜਾਂਦਾ।
ਹੈ। ਹੈ, ਬਸ ਠੀਕ ਆ, ਗਾਣੇ ਕੀ ਲੈਣੀ ਆ ਬਸ। ਇਹ ਐਨਕ ਬਸ ਯਾਦ ਰੱਖੀ ਚੰਗਾ ਇਹਦਾ ਸਰ।
ਯਾਦ ਹੀ ਹੈ।
ਬਸ ਠੀਕ ਆ, ਇਹ ਪੈਕ ਕਰ ਦੇ।
2500 ਦੀ ਹੈ ਜੀ। ਜੇਬ 'ਚ ਕਿੰਨੇ ਤੁਹਾਡੇ?
ਧਾਰੀ ਕਿੱਥੇ ਗਈ ਸੀ ਉਹ?
200-400 ਹੈਗਾ? ਸਾਈ ਫੜਾ ਦਾਂਗੇ, 200-400 ਹੈਗਾ ਜੀ।
ਨਾ ਨਾ।
ਚੱਲ
ਅਨਬਾਕਸਿੰਗ ਕਰੂਗਾ ਹੁਣ, ਕਹਿੰਦੇ ਅਨਬਾਕਸਿੰਗ ਕਰਕੇ ਦਿਖਾ ਲੌਕ ਦੀ। ਕਿੰਨੇ ਆ ਗਏ? 2, 3, 2 ਆ, 2 ਆ, 2 ਆ, ਇੱਕ ਹੀ, ਇੱਕ ਹੀ। ਅੱਛਾ, 2, 3, 4, 4।
ਕੰਮ ਵੀ ਦੱਸੋ ਇਹਨਾਂ ਦਾ।
ਆਹ ਦੇਖੋ ਜੀ, ਇਹ ਹੁਣ ਕੀ ਕਰਨਗੇ ਨਾ ਮੁੰਡੇ।
ਅਨਬਾਕਸਿੰਗ।
ਧੱਕਾ ਦਾ ਕਾਹਨੂੰ ਕਰਨਾ ਯਾਰ, ਅਨਬਾਕਸਿੰਗ ਕਰੋ ਇਹਦੀ, ਇੱਕ ਦੀ ਕਰੋ।
ਧੱਕਾ ਦਾ ਕਾਹਨੂੰ ਕਰਦਾ ਜੀ, ਅਨਬਾਕਸਿੰਗ ਕਰੋ।
ਧੱਕਾ ਧੁੱਕਾ ਦਾ ਹੀ ਗਰੀਬ ਬੰਦੇ ਨਾਲ ਨਹੀਂ ਕਰਦੇ ਹੁੰਦੇ। ਕੋਈ ਅੜਦਾ ਫਿਰ ਉਹਦੇ ਨਾਲ ਧੱਕਾ ਜ਼ਰੂਰ ਕਰਦੇ ਨੇ ਕਿ ਹਾਂ ਉਹ ਕਹਿੰਦਾ ਮੈਂ ਇਹਦੇ ਨਾਲ ਗੱਲ ਕਰਾ ਦੂੰ, ਇਹਦੇ ਨਾਲ ਗੱਲ ਕਰਾ ਦੂੰ, ਕਰਾ।
ਹਾਂ ਕਿ ਤੂੰ
ਫਿਰ ਮੈਂ ਕੱਲ ਵੀ ਕਹਿੰਦਾ ਹਾਂ ਕਰਾ ਗੱਲ, ਉਹ ਕਿਹਦੇ ਨਾਲ ਕਰਾਉਂਦਾ ਦੇਖਾਂ ਕਿੱਡੀ ਪਹੁੰਚ ਤੇਰੀ। ਚਾਬੀ ਓਏ, ਚਾਬੀ ਤਾਂ ਹੈ ਨਹੀਂ ਇਹਦੀ।
ਬਿੱਲੀ ਚਾਬੀ ਹੋਏ ਆਹ ਤੇ ਬੰਨੀ ਹੁੰਦੀ ਆ।
ਆਹ ਇਹਦੀ ਚਾਬੀ ਆ।
ਇਹ ਐਮਾਜ਼ੋਨ ਤੋਂ ਮੈਨੂੰ 150-200 ਦਾ ਪਿਆ ਹੋਊਗਾ ਲੋਕ ਹਨਾ।
ਨਾ ਨਾ, ਐਮਾਜ਼ੋਨ ਤੇ ਮਹਿੰਗੀ ਚੀਜ਼ ਆਉਂਦੀ ਆ।
ਇਹ ਹੁਣ ਤੁਹਾਨੂੰ ਅਸੀਂ ਖੋਲ ਕੇ ਦਿਖਾਵਾਂ, ਗੱਡੀ ਲੌਕ ਵੀ ਲਾ ਕੇ ਦਿਖਾਈਏ।
ਆ ਮਾਸਟਰ ਲੱਤ ਲਾ ਲਾ ਉਹਦਾ।
ਦਿਖਾ ਦਿੰਨੇ ਆ।
ਲਾਈ।
ਅਜੇ ਡਰਾਈਵਰ ਨੂੰ ਲਾ ਦੇ ਲੋਕ ਭਾਈ।
ਬਈ ਆਹ ਲੋਕ ਮਾਸਟਰ ਵਧੀਆ ਹੁੰਦਾ ਭਗਤ ਓਏ।
ਆਹ ਲੌਕ ਲਾ ਕੇ ਤੇ ਇਹਨੂੰ ਆਪਣਾ ਚਾਬੀ ਕੱਢ ਲਈ ਤੇ ਬਾਅਦ ਚ ਇਹਨੂੰ ਐ ਕਰਦੇ, ਅੱਗੋਂ ਲੱਗ ਗਿਆ ਲੌਕ।
ਹੁਣ ਕੋਈ ਮਾਈ ਦਾ ਲਾਲ ਇਹਨੂੰ ਖੋਲ ਨਹੀਂ ਸਕਦਾ।
ਖੋਲ ਨਹੀਂ ਸਕਦਾ, ਗੱਡੀ ਦਾ ਬੰਪਰ ਟੁੱਟ ਜੂ ਪਰ ਇਹ ਨਹੀਂ ਖੁੱਲਦਾ।
ਗੱਡੀ ਟੁੱਟ ਜੂ, ਥੱਲੋਂ ਪੱਥਰ ਟੁੱਟ ਜੂਗਾ, ਥੱਲੋਂ ਸੜਕ ਟੁੱਟ ਜੂਗੀ, ਪਰ ਇਹ ਨਹੀਂ ਟੁੱਟਦਾ।
ਇਹ ਨਹੀਂ ਟੁੱਟਦਾ।
ਇਹ ਬੰਗੁਰ ਸੀਮੈਂਟ ਨਾਲ ਬਣਿਆ ਹੋਇਆ।
ਆ ਵਿੱਚ ਹੀ ਸਾਂਭ ਸਾਰੇ।
ਬਸ ਆਹੀ ਕੰਮ।
ਸਾਂਭ ਸਾਂਭ ਸਾਂਭ।
ਲੈ ਵੀ ਮਿੱਤਰੋ, ਜਿਹੜੀ ਆ ਦੁਕਾਨ ਹੈ ਇਹ ਹੈਗੀ ਆ ਬੱਸ ਸਟੈਂਡ ਰਾਮਪੁਰਾ ਫੂਲ ਦੇ ਜਮਾ ਕੋਲ, ਇੱਧਰਲੀ ਸਾਈਡ ਜਿੱਧਰ ਬਾਲਮੀਕੀ ਚੌਂਕ ਹੈ, ਤੇ ਬਾਲਮੀਕੀ ਚੌਂਕ ਦੇ ਜਮਾ ਕੋਲ ਜਿਹੜੀ ਦੁਕਾਨ ਆ ਬਾਈ ਦੀ। ਇੱਥੇ ਹਰ ਤਰ੍ਹਾਂ ਦੀ ਐਨਕ ਹੈ ਜਿਹੜੀ ਅਵੇਲੇਬਲ ਹੈ, ਤੁਸੀਂ ਆਇਓ ਦੇਖਿਓ।
ਮੈਂ ਉਹਦੀ ਦਾ ਦੇਖਦਾ ਯਾਰ ਕੀ ਅਮਰ ਦੇਵਗਨ ਨਹੀਂ ਹੈਗਾ
ਤੇ ਬੜੀਆਂ ਹੀ ਘੈਂਟ ਘੈਂਟ ਜਿਹੜੀਆਂ ਐਨਕਾਂ ਮਿਲਣਗੀਆਂ। ਐਨਕ ਦੇ ਨਾਲ ਨਾਲ ਜਿਹੜਾ ਬਾਈ ਦਾ ਹਰ ਤਰ੍ਹਾਂ ਦੀ ਇੱਕ ਨੰਬਰ ਦੀ ਘੜੀ ਹੈ, ਕਾਪੀ ਓਰੀਜਨਲ।
ਅਮਰ ਮਿਸਟਰ ਮਿਸਿਸ ਦੇਵਗਨ ਲੁਧਿਆਣੇ ਤੋਂ ਫੈਮਿਲੀ ਤੋਂ।
ਬਾਕੀ ਤੁਸੀਂ ਦੇਖ ਹੀ ਸਕਦੇ ਹੋ ਹਰ ਤਰ੍ਹਾਂ ਦੀ ਜਿਹੜੀ ਤੁਹਾਨੂੰ ਇੱਥੇ ਐਨਕ ਦੀ ਵੈਰਾਈਟੀ ਮਿਲੂ। ਤੇ
ਹਰੇਕ ਤਰ੍ਹਾਂ ਦੀ ਤੁਹਾਨੂੰ ਨਿਗਾਹ ਚੈੱਕ ਕਰਨਾ, ਤੁਸੀਂ ਕੋਈ ਵੀ ਮਾਡਲ ਫਰੇਮ ਲੈਣਾ, ਹਰੇਕ ਤਰ੍ਹਾਂ ਦਾ ਮਾਡਲ ਫਰੇਮ ਮਿਲ ਜੂ ਇੱਥੇ ਵਧੀਆ ਤੋਂ ਵਧੀਆ ਕੁਆਲਿਟੀ ਦਾ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ।
ਹੁਣ ਆਹ ਅਸੀਂ ਆਹ ਮੁੰਡੇ ਨੇ ਲਿਆ ਬਿੱਲੇ ਨੇ,
ਤੇ ਇਹ ਆਪਾਂ ਕਿੰਨੇ ਦਾ ਸੀ ਬਾਈ ਜੀ ਇਹ ਫਰੇਮ?
ਠੀਕ ਹੈ।
ਇਹ 1300 ਦਾ ਫਰੇਮ ਆ ਤੇ ਆਪਾਂ ਐਨਕ ਬਣਵਾਈ ਆਪਣੇ ਤੋਂ, ਜਮਾਂ ਜੈਨੂਅਨ ਰੇਟ ਹੈ। ਟੋਟਲ ਆਪਣੇ ਬਣ ਗਏ 2300, 2300 ਕੁਛ ਰੁਪਏ ਫਿਰ ਮੇਰੇ ਫਰੇਮ ਚ ਮਿਹਨਤ ਲੈਣਾ।
ਤੇ ਬੜੀ ਹੀ ਘੈਂਟ ਆ ਜਿਹੜੀ ਬਾਈ ਦੀ ਡੀਲਿੰਗ ਬਹੁਤ ਸੋਹਣੀ ਹੈ, ਤੇ ਬਾਈ ਜਿਹੜੀ ਨਾਲ ਨਾਲ ਨਿਗਾਹ ਵੀ ਚੈੱਕ ਕਰਦਾ। ਤੇ ਬਾਕੀ ਤੁਸੀਂ ਜਦੋਂ ਇੱਕ ਵਾਰੀ ਇੱਥੇ ਆ ਗਏ ਤਾਂ ਜਿਹੜੀ ਐਨਕਾਂ ਤੁਸੀਂ ਬਣਵਾ ਕੇ ਜਾਓਗੇ।
ਬਾਈ ਹਰੇਕ ਤੋਂ ਚੀਜ਼ ਮਿਲਦੀ ਹੈ ਬਾਈ ਕੋਲੇ, ਘੜੀਆਂ
ਘੜੀਆਂ ਕੀ, ਐਨਕਾਂ ਕੀ, ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਬਾਈ ਕੋਲੇ ਰੱਖੀ ਹੋਈ ਹੈ।
ਕਲੌਕ, ਵਾਲ ਕਲੌਕ।
ਬਾਈ ਦੇ ਫਰੇਮ ਦੇ ਨਾਲ।
ਤੇ ਬਾਕੀ ਤੁਸੀਂ ਹੁਣ ਬਾਈ ਨਾਲ ਆਪਾਂ ਗੱਲ ਹੀ ਕਰ ਲੈਂਦੇ ਹਾਂ। ਬਾਈ ਜੀ ਆਪਣੀ ਦੁਕਾਨ ਆ ਜਿਹੜੀ, ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ।
ਆਪਣਾ ਹੈ ਬੱਸ ਸਟੈਂਡ, ਕਮਲਬਾਗ ਆਪਟੀਕਲ, ਨੇੜੇ ਬੱਸ ਸਟੈਂਡ, ਦੁਕਾਨ ਨੰਬਰ 24, ਨੀਅਰ ਬਾਲਮਿਕ ਚੌਂਕ, ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ।
ਤੇ ਹਾਂ ਵੀ ਮਿੱਤਰੋ, ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਿੰਦੇ ਆ, ਜਿਹੜਾ ਆਪਣਾ YouTube channel ਹੈ ਉਹ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਤੇ ਆਪਣਾ ਜਿਹੜਾ ਬਾਈ ਨੂੰ ਆ ਕੇ ਸਾਡੇ ਨਾਂ ਤੇ ਲੈ ਦਿਓ, ਤੁਹਾਨੂੰ ਜਿਹੜੀ ਛੋਟ ਆ ਜਿਹੜੀ ਬਾਈ ਉਹ ਜ਼ਰੂਰ ਦੇਊਗਾ।
ਡਿਸਕਾਊਂਟ ਦੇ ਦੂਗਾ।
ਤੇ ਤੁਸੀਂ ਇੱਕ ਵਾਰੀ ਹਾਂ 20% ਬਾਈ ਕਹਿੰਦਾ, ਲੈ ਬਾਈ ਕਹਿੰਦਾ ਮੈਂ 20% ਜਿਹੜਾ ਡਿਸਕਾਊਂਟ ਦੇ ਦੂੰ, ਜਿਹੜਾ ਵੀ ਆਪਣਾ ਵੀਡੀਓ ਦੇਖ ਕੇ ਬਾਈ ਇੱਥੇ ਆਊਗਾ ਬਾਈ ਉਹਨੂੰ 20%, ਹਾਂ 20% ਜਿਹੜਾ ਡਿਸਕਾਊਂਟ ਮਿਲੂਗਾ।
ਤੁਹਾਡੇ ਬਲੌਗ ਤੇ 20% ਡਿਸਕਾਊਂਟ। ਆਪਣਾ ਨਾਮ ਲੈ ਕੇ ਦੱਸੂਗਾ ਤਾਂ 20% ਲੈਸ।
ਤੇ ਬਾਕੀ ਬਿੱਲਾ ਵੀ ਇੱਥੋਂ ਬਣਾਉਂਦਾ ਰਹਿੰਦਾ ਜਿਹੜੀਆਂ ਬਾਈ ਦੱਸ ਯਾਰ।
ਤੇ ਪਿਛਲੇ ਸਾਲ ਵੀ ਆਪਾਂ ਇੱਥੋਂ ਹੀ ਬਣਵਾਈਆਂ ਸੀਗੀਆਂ, ਉਹ 1600 ਦੀਆਂ ਬਣਵਾਈਆਂ ਸੀ, ਪੂਰੀਆਂ ਵਧੀਆ ਪਈਆਂ, ਹਜੇ ਵੀ A1 ਪਈਆਂ। ਉਹ ਤੇ ਉਹਦਾ ਮੇਰੇ ਤੋਂ ਡਿੱਗਣ ਕਰਕੇ ਉਹ ਤੇ ਸਕ੍ਰੈਚ ਆ ਗਏ, ਨਹੀਂ ਪੂਰੀ ਵਧੀਆ ਐਨਕ ਪਈ ਆ। ਬਾਕੀ ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ ਬਾਈ ਜੀ ਦੁਕਾਨ ਸ਼ਾਪ ਤੋਂ। ਤੇ ਆਹ ਦੇਖ ਲਓ, ਪਿੱਛੇ ਹਰ ਇੱਕ ਚੀਜ਼ ਮਿਲ ਜਾਣੀ ਆ,
ਅੰਦਰ ਵੀਡੀਓ ਹੋਈ ਹੈ।
ਘੜੀਆਂ ਘੁੜੀਆਂ ਮਿਲ ਜਾਣਗੀਆਂ ਜੀ ਸਾਰੀਆਂ। ਕਿੰਨੇ ਸਟਾਰਟ ਹੋ ਜਾਂਦੀਆਂ ਜੀ ਘੜੀਆਂ?
ਘੜੀਆਂ 200-250 ਸ਼ੁਰੂ ਹੋ ਜਾਂਦੀਆਂ ਆਪਣੇ ਕੋਲ, 10,000 ਤੱਕ ਘੜੀ ਹੈ।
200-250 ਤੋਂ ਘੜੀਆਂ ਸਟਾਰਟ ਹੋ, 10,000 ਤੱਕ ਘੜੀ ਆ। ਤੇ
ਕਲੌਕ ਫੈਂਸੀ ਤੋਂ ਫੈਂਸੀ ਕਲੌਕ ਆਪਣੇ ਕੋਲ, ਵੱਡੇ ਕਲੌਕ, ਦੇਸੀ ਕਲੌਕ।
ਕਲੌਕ ਵੀ ਮਿਲ ਜਾਣੀ ਆ ਫੈਂਸੀ ਤੋਂ ਫੈਂਸੀ ਜੀ ਇੱਥੋਂ। ਡਿਜ਼ਾਈਨ ਵੀ ਕਰਦੇ ਹੋ ਤੁਸੀਂ?
ਬਹੁਤ ਜਿਹੜੇ ਮੈਂ ਡਿਜ਼ਾਈਨ ਦੇ ਆਪਦੇ ਪ੍ਰਿੰਟ ਕਰਵਾਣੇ, ਨਾਮ ਤੇ ਵੀ ਪ੍ਰਿੰਟ ਹੋ ਜਾਂਦਾ।
ਡਿਜ਼ਾਈਨ ਵੀ ਕਰ ਦਿੰਦੇ ਬਾਈ ਜੇ ਤੁਸੀਂ ਆਪਦੇ ਪਰਸਨਲ ਨਾਮ ਤੇ ਪ੍ਰਿੰਟ ਕਰਾਉਣੀ ਹੈ, ਜਿਵੇਂ ਮਰਜ਼ੀ, ਹਰ ਇੱਕ ਚੀਜ਼ ਇੱਥੋਂ ਮਿਲ ਸਕਦੀ ਹੈ ਤੁਹਾਨੂੰ।
ਆਪਦੇ ਪਰਸਨਲ ਨਾਮ ਤੇ ਪ੍ਰਿੰਟ ਕਰਵਾਉਣਾ।
ਬਾਕੀ ਬਾਈ ਦਾ ਕੰਟੈਕਟ ਨੰਬਰ ਅਸੀਂ ਸਕਰੀਨ ਤੇ ਪਾ ਦਾਂਗੇ, ਤੁਸੀਂ ਕਾਲ ਕਰ ਲਿਓ। Thank you.